ਮਹਾਰਾਣੀ ਸਾਹਿਬ, ਬਾਬਾ ਜੀ ਸਾਹਿਬ, ਬਾਬਾ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਦਿਹਾੜੇ ਨੂੰ ਅਸੀਂ ਗੁਰਮਤਿ ਸਮਾਗਮਾਂ ਦੇ ਰੂਪ ਦੇ ਵਿੱਚ, ਧਾਰਮਿਕ ਸਮਾਗਮਾਂ ਦੇ ਰੂਪ ਦੇ ਵਿੱਚ ਮਨਾਈਏ। ਇਹ ਬੇਨਤੀਆਂ ਕਰਨ ਵਾਸਤੇ ਅੱਜ ਸ਼ਹੀਦੀ ਚੇਤਨਾ ਮਾਰਚ ਪ੍ਰਾਰੰਭ ਹੋ ਰਿਹਾ। ਮਨੁੱਖੀ ਅਧਿਕਾਰਾਂ ਵਾਸਤੇ ਸਭ ਤੋਂ ਪਹਿਲੀ ਸ਼ਹਾਦਤ ਸਤਿਗੁਰੂ ਜਗਤ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਹੈ। ਉਹਨਾਂ ਦੀ ਸ਼ਹਾਦਤ ਨੂੰ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਅੱਜ ਚੇਤਨਾ ਮਾਰਚ ਪ੍ਰਾਰੰਭ ਹੋ ਰਹੇ ਨੇ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਇਹਨਾਂ ਸਮਾਗਮਾਂ ਵਿੱਚ ਸਹਿਯੋਗ ਕੀਤਾ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਵੱਡੀ ਬਖਸ਼ਿਸ਼ ਦੇ ਹਲਕੇ ਉੱਪਰ ਸੱਤ ਸਥਾਨ ਮੇਰੇ ਪਾਤਸ਼ਾਹ ਦੇ। ਅੱਜ ਗੁਣੀਕੇ ਦੇ ਜਿਹੜੇ ਪਾਤਸ਼ਾਹ ਦਾ ਸਥਾਨ ਹੈ, ਪਾਤਸ਼ਾਹੀ ਨੌਵੀਂ ਗੁਣੀਕੇ ਤੋਂ ਇਹ ਸ਼ਹੀਦੀ ਚੇਤਨਾ ਮਾਰਚ ਆਰੰਭ ਹੋ ਰਿਹਾ ਹੈ। ਗੁਰੂ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਾ ਵਰ੍ਹਾ ਹੈ। ਭਾਈ ਮਤੀ ਦਾਸ, ਭਾਈ ਸਤੀ ਦੇ, ਭਾਈ ਦਿਆਲੇ ਦੀ ਸ਼ਹੀਦੀ ਦਾ ਵਰ੍ਹਾ ਹੈ, ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ। ਅਸੀਂ ਪੰਥ ਨੂੰ ਇੱਕ ਚੇਤਨਾ ਲੈ ਕੇ, ਸੁਨੇਹਾ ਲੈ ਕੇ ਚੱਲੇ ਵੀ ਪਾਤਸ਼ਾਹ ਦਾ ਸ਼ਹੀਦ, ਆਓ ਰਲ ਕੇ ਸਾਰੇ ਆਪਾਂ ਪਾਤਸ਼ਾਹ ਨੂੰ ਨਮਨ ਕਰੀਏ, ਸ਼ਹੀਦਾਂ ਨੂੰ ਨਮਨ ਕਰੀਏ ਔਰ ਜਿਸ ਸਤਿਗੁਰ ਨੇ ਸਾਨੂੰ ਜੀਵਨ ਬਖਸ਼ਿਆ ਹੈ, ਉਹਦਾ ਕੋਟ ਕੋਟ ਸ਼ੁਕਰਾਨਾ ਕਰੀਏ। ਆਪਣੇ ਬੱਚਿਆਂ ਨੂੰ ਇਸ ਰਸਤੇ ਤੋਰੀਏ, ਉਹਨਾਂ ਨੂੰ ਗੁਰਸਿੱਖ ਬਣਾਈਏ ਔਰ ਜੋ ਗੁਰੂ ਸਾਹਿਬ ਦਾ ਸੰਦੇਸ਼ ਸੀ, ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਹੋਈ, ਧਰਮ ਦੀ ਆਜ਼ਾਦੀ ਲਈ ਸ਼ਹਾਦਤ ਹੋਈ, ਉਹ ਤੋਂ ਪ੍ਰੇਰਣਾ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰੀਏ। ਸਭ ਦਾ ਸਤਿਕਾਰ ਕਰੀਏ।
ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹਿੰਦੂ ਧਰਮ ਲਈ, ਔਰ ਸਭ ਤੋਂ ਵੱਡੀ ਉਦਾਹਰਨ ਹੈ ਪੂਰੀ ਦੁਨੀਆ ਦੇ ਵਿੱਚ ਕਿ ਪੂਰਾ ਪੂਰਾ ਪਰਿਵਾਰ ਇਨਸਾਨੀਅਤ ਵਾਸਤੇ, ਸਿੱਖ ਕੌਮ ਵਾਸਤੇ, ਔਰ ਜਿਹੜਾ ਇਨਸਾਨੀ ਘਾਣ ਹੋ ਰਿਹਾ ਸੀ ਉਹਦੀ ਉਹਦੇ ਅਗੇਂਸਟ ਜਿਹੜੀ ਹੈ ਕੁਰਬਾਨੀ ਦਿੱਤੀ ਗੁਰੂ ਸਾਹਿਬ ਦੇ ਪਰਿਵਾਰ ਨੇ। ਚਾਹੇ ਗੁਰੂ ਸਾਹਿਬ ਦੀ ਗੱਲ ਹੈ, ਚਾਹੇ ਗੁਰੂ ਸਾਹਿਬ ਦੇ ਪੋਤਿਆਂ ਦੀ ਗੱਲ ਹੈ ਜੀ, ਚਾਰ ਸਾਹਿਬਜ਼ਾਦੇ ਸ਼ਹੀਦ ਹੋਏ। ਤੇ ਅੱਜ ਸਾਢੇ ਤਿੰਨ ਸੌ ਸਾਲਾ ਜਿਹੜਾ ਸਮਾਗਮ ਹੈ, ਇਹਦੇ ਵਿੱਚ ਨਗਰ ਕੀਰਤਨ ਜਿਹੜਾ ਜੀ, ਕਿਉਂਕਿ ਨਾਭਾ ਵਿਧਾਨ ਸਭਾ ਦੇ ਵਿੱਚ ਚਾਰ ਪਿੰਡ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਪਿੰਡ ਗੁਣੀ ਕੀ ਹੈ ਜਿੱਥੋਂ ਅੱਜ ਨਗਰ ਕੀਰਤਨ ਜਿਹੜਾ ਜੀ ਚੇਤਨਾ ਮਾਰਗ ਜਿਸਦਾ ਨਾਮ ਦਿੱਤਾ ਗਿਆ, ਇੱਥੋਂ ਆਰੰਭ ਹੋਇਆ। ਮੈਂ ਵਿਸ਼ੇਸ਼ ਤੌਰ ਤੇ ਸੁਖਵਿੰਦਰ ਟੌਹੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਮਿਹਨਤ ਨਾਲ ਸਾਰਾ ਲਾਈਨ ਅਪ ਕੀਤਾ ਜੀ ਇਸ ਸਮਾਗਮ। ਔਰ ਇਸ ਤੋਂ ਬਾਅਦ ਹੈ ਜੀ ਰਾਮਗੜ੍ਹ, ਫਿਰ ਖੂਹੀ ਹੈ, ਫਿਰ ਅਗੌਲ ਹੈ, ਔਰ ਚਾਰੇ ਪਿੰਡਾਂ ਦੇ ਵਿੱਚ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਜਿਹੜਾ ਜੀ ਇਹ ਨਗਰ ਕੀਰਤਨ ਜਾਏਗਾ। ਤੇ ਪੰਜਾਬ ਸਰਕਾਰ ਵੱਲੋਂ ਵੀ ਇਹ ਚਾਰੇ ਪਿੰਡਾਂ ਵਾਸਤੇ ਪੰਜਾਹ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਜੀ ਉਹ ਪ੍ਰਪੋਜ਼ਲਾਂ ਚਲੇ ਗਈਆਂ, ਬਹੁਤ ਜਲਦੀ ਆ ਰਹੀ ਹੈ। ਔਰ ਚਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਮਾਗਮ ਹੋਣਗੇ। ਪੂਰੇ ਪੰਜਾਬ ਦੇ ਵਿੱਚ ਚਾਰ ਵੱਡੇ ਨਗਰ ਕੀਰਤਨ ਜਿਹੜੇ ਆ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ ਉਹ ਕੱਢੇ ਜਾ ਰਹੇ ਆ, ਜਿਹਦੇ ਵਿੱਚ ਪੂਰੀ ਪੰਜਾਬ ਦੀ ਸੰਗਤ ਜਿਹੜੀ ਆ ਉਹ ਸ਼ਮੂਲੀਅਤ ਕਰੇਗੀ। ਸੋ ਬਹੁਤ ਵੱਡਾ ਇਹ ਸਮਾਗਮ ਹੈ ਸਾਡੇ ਲਈ, ਬਹੁਤ ਵੱਡਾ ਚੇਤਨਾ ਮਾਰਗ ਵੀ ਹੈ ਕਿ ਸਾਨੂੰ ਸੁਚੇਤ ਹੋਣਾ ਚਾਹੀਦਾ ਕਿ ਸਾਡੇ ਗੁਰੂਆਂ ਪੀਰਾਂ ਨੇ ਜਿਸ ਕੌਮ ਲਈ ਕੁਰਬਾਨੀਆਂ ਦਿੱਤੀਆਂ, ਅੱਜ ਉਹ ਕਿਤੇ ਨਾ ਕਿਤੇ ਭਟਕ ਰਹੀ ਹੈ ਜੀ, ਨਸ਼ਿਆਂ ਵਾਲੇ ਪਾਸੇ ਜਾ ਰਹੇ ਆ ਜਾਂ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ ਵਾਲੇ ਪਾਸੇ ਆਪਾਂ ਜਾ ਰਹੇ ਹਾਂ। ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਇਹ ਗੁਰੂਆਂ ਪੀਰਾਂ ਦੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਹੈ, ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਆਪਾਂ ਭਾਗਾਂ ਵਾਲੇ ਆ ਪੰਜਾਬ ਦੇ, ਔਰ ਇਹ ਪਿੰਡਾਂ ਵਾਲੇ ਆਪਾਂ ਜਿੱਥੇ ਗੁਰੂ ਸਾਹਿਬ ਆ ਕੇ ਗਏ ਨੇ, ਆਸ਼ੀਰਵਾਦ ਉਹਨਾਂ ਦਾ ਮਿਲਿਆ। ਆਪਾਂ ਨੂੰ ਗੁਰੂ ਸਾਹਿਬ ਦੇ ਉਦੇਸ਼ ਮੁਤਾਬਕ, ਉਪਦੇਸ਼ ਮੁਤਾਬਕ ਆਪਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਦੇ ਨਾਲ ਜੁੜਨਾ ਚਾਹੀਦਾ ਤੇ ਆਪਾਂ ਨੂੰ ਜਿਹੜਾ ਸਿੱਖੀਜ਼ਮ ਦਾ ਕਨਸੈਪਟ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਨਸੈਪਟ ਦਿੱਤਾ ਕਿ ਦਸਾਂ ਨਹੁੰਆਂ ਦੀ ਕਿਰਤ ਨਾਮ ਜਪਣਾ ਤੇ ਵੰਡ ਕੇ ਛਕਣਾ, ਉੱਥੇ ਸਾਨੂੰ ਚੱਲਣਾ ਚਾਹੀਦਾ।